ਲੈ ਸੱਜਣੋ, ਪਿੰਡ ਛਪਾਰ, ਤਹਿਸੀਲ ਡੇਹਲੋਂ ਤੇ ਜ਼ਿਲ੍ਹਾ ਲੁਧਿਆਣੇ ਤੋਂ ਤਿੰਨ ਤਾਂ ਮੱਝਾਂ ਦਿਖਾ ਦਾਂਗੇ। ਇੱਕ ਤੋਕੜ ਮੱਝ ਫੁੱਲ ਵੱਡੀ, ਇੱਕ ਬੂਰੀ ਤਾਜੀ ਸੂਈ ਤੇ ਇੱਕ ਮੋਹਰਾ ਚ ਪੈਂਦੀ ਕੱਟੀ ਤਾਜੀ ਸੂਈ, ਤੇ ਦੋ ਦਿਖਾ ਦਾਂਗੇ ਮੰਨ ਲਓ ਬੈੜਾਂ। ਤੇ ਰੇਟ ਇਹ ਸੱਜਣ ਦਾ ਬਿਲਕੁਲ ਜਾਇਜ਼ ਰਹਿਣ ਵਾਲਾ, ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਇੱਕ ਨੰਬਰ ਤੇ ਤੁਹਾਨੂੰ ਆਹ ਤੋਕੜ ਦਿਖਾ ਦਾਂਗੇ, ਇਹ ਮੰਨ ਲਓ ਵੀ ਰੇਲ ਦੇ ਡੱਬੇ ਜਿੱਡੀ ਝੋਟੀ ਦਿਖਾ ਦਾਂਗੇ, ਤੇ ਬਾਕੀ ਡਿਟੇਲ ਬਾਈ ਦੱਸ ਦੂਗਾ। ਆ ਜਾਓ ਬਰੋਲੇ ਬੰਨੇ, ਹੋਰ ਕੀ ਹਾਲ ਆ?
ਸਤਿ ਸ਼੍ਰੀ ਅਕਾਲ ਜੀ। ਹੋਰ ਵਧੀਆ ਵੀਰੇ, ਵਧੀਆ।
ਚੜ੍ਹਦੀ ਕਲਾ। ਨਾਮ ਤੇ ਨੰਬਰ ਦੱਸ ਦਿਓ ਜੀ।
ਨਾਮ ਵੀਰੇ ਜੋਗਿੰਦਰ ਸਿੰਘ, ਨੰਬਰ ਚੁਰਾਸੀ ਤਿੰਨ ਸੌ ਸੱਤਰ ਤਰੇਹਠ ਜ਼ੀਰੋ ਇਕਾਨਵੇਂ ਤਰੇਹਠ ਜ਼ੀਰੋ ਇਕਾਨਵੇਂ।
ਫੋਨ ਨੰਬਰ ਜੀ। ਹਾਂਜੀ, ਚੁਰਾਸੀ ਤਿੰਨ ਸੱਤਰ ਤਰੇਹਠ ਜ਼ੀਰੋ ਇਕਾਨਵੇਂ।
ਹੂੰ
ਇੱਕ ਨੰਬਰ ਤੇ ਫਿਰ ਆਹੀ ਦਿਖਾ ਦਈਏ।
ਇਹ ਬਾਈ ਮੱਝ ਮੈਂ ਹੀ ਵੇਚੀ ਸੀ ਅੱਜ ਤੋਂ ਤਿੰਨ ਮਹੀਨੇ ਪਹਿਲਾਂ, ਤਿੰਨ ਸਵਾ ਤਿੰਨ ਮਹੀਨੇ ਦੀ ਸੂਈ ਆ, ਦੁੱਧ ਤੇਰਾਂ ਕਿਲੋ ਹੁਣ ਤੋਲ ਕੇ ਲਿਆਇਆ ਸੀ ਜੋਕ ਕੇ, ਜਾਣ ਕੇ ਹੁਣ ਉਪਰਾ ਜਿਹਾ ਕਰਕੇ ਮਿਲਦੀ ਥਾਪੀ ਤੇ ਹੀ ਆ, ਦੁੱਧ ਗਿਆਰਾਂ ਕਿਲੋ ਆ।
ਠੀਕ ਆ ਗੱਲ। ਹਾਂਜੀ, ਓਕੇ ਓਕੇ, ਠੀਕ ਆ, ਠੀਕ ਆ।
ਖਬਨੀ ਤਾਂ ਉਹਨਾਂ ਨੇ ਟੀਕਾ ਜ਼ਰੂਰ ਲਵਾਤਾ ਇਹਦੇ ਪੰਦਰਾਂ ਤਰੀਕ ਨੂੰ ਪਿਛਲੀ ਨੂੰ।
ਲੈ ਹੋ ਜਾ ਸਾਈਡ ਨੂੰ, ਇੱਥੋਂ ਦਿਖਾ ਲੱਭੀ ਓਏ ਹੋਈ ਬਾਈ ਸਾਈਡ ਨੂੰ ਮਾੜਾ ਜਿਹਾ, ਇਹ ਬਾਡੀ ਬੂਡੀ ਕਰਾ ਦੇ ਮੈਂ ਇਹਦੀ ਚੈੱਕ।
ਓਏ ਐਡੀ ਮੈਂ ਹੀ ਨਹੀਂ ਜੰਮਦੀ।
ਹਾਂ, ਫੁੱਲ ਵੱਡੇ ਕੱਦ ਜਾ ਘਰੀ ਚੋਬਰਾ ਪਰਲੇ ਪਾਸੇ ਉਰਲੇ ਬੰਨੇ। ਸੂਆ ਕਿਹੜਾ ਰਹੂਗੀ?
ਸੂਆ ਬਾਈ ਇਹ ਤੀਜੀ ਤੀਜੇ ਸੂਈ ਹੋਈ ਆ, ਮੇਰੀ ਵੇਚੀ ਹੋਈ ਆ, ਸਾਰਾ ਕੁਝ ਸਬੂਤ ਪਏ ਨੇ ਹਾਂ ਤਾਜੀ।
ਤਾਜੀ ਤੇ ਤਿੰਨ ਸਵਾ ਤਿੰਨ ਮਹੀਨਿਆਂ ਦੀ ਸੂਈ ਵਾਲੀ ਵੀਡੀਓ ਪ੍ਰੂਫ ਹੈਗਾ।
ਹਾਂ ਹਾਂ ਮੇਰੇ ਕੋਲ ਸਾਰਾ ਕੁਝ ਪਿਆ।
ਠੀਕ ਆ, ਬੱਚਾ ਹੈ ਨਹੀਂ ਹੁਣ ਇਹਦਾ, ਮਿਲਦੀ ਥਾਪੀ ਤੇ ਆ।
ਨਹੀਂ ਬੱਚਾ ਹੁਣ ਬਾਈ ਹੈ ਨਹੀਂ ਇਹਦਾ, ਆਉਂਦੀ ਮੇਰੇ ਕੋਲੇ ਥਾਪੀ ਤੇ ਆ, ਦਸ ਮਿੰਟ ਸ਼ਾਮ ਨੂੰ ਲੈਂਦੀ ਆ ਲਾਉਣ ਨੂੰ, ਸੁਬਾਹ ਤਾਂ ਛੇਤੀ ਲਾ ਲੈਂਦੀ ਆ।
ਓਕੇ, ਠੀਕ ਆ ਗੱਲ। ਤੋੜ ਦੋ, ਤੋੜ ਦੋ ਹੀ ਖੋਲ ਕੇ।
ਹਾਂ ਆਉਂਦੀ ਥਾਪੀ ਤੇ
ਤੇ ਬਾਕੀ ਸੱਜਣੋ ਇੱਥੋਂ ਕਰ ਸਕਦੇ ਆ ਚੈੱਕ ਕੈਮਰੇ 'ਚ।
ਆ।
ਉਹੀ ਗੱਲ ਆ, ਉਹ ਲੱਭੀ ਪਹਿਲਾਂ ਹੀ ਕਹਿੰਦੀ, ਕਹਿੰਦਾ ਕੈਮਰੇ 'ਚ ਬਾਈ ਇਹ ਮਸਾਂ ਹੀ ਆਊਗੀ, ਕਹਿੰਦਾ ਐਡਾ ਜਹਾਜ਼ ਆ, ਬਾਹਲੀ ਵੱਡੀ ਮੱਝ ਆ, ਬਾਹਲੀ ਵਿਸ਼ਾਲ ਮੱਝ ਆ, ਹਨਾ।
ਸਹੀ ਗੱਲ ਬਾਈ। ਤਿੰਨ ਤਿੰਨ ਲੱਖ ਦੀ ਮੈਂ ਆ ਬਾਈ ਪੂਰੇ।
ਠੀਕ ਆ ਗੱਲ।
ਹੂੰ ਚਵਾਈ ਦੀ ਪੂਰੀ ਵਧੀਆ ਬਾਈ।
ਚਵਾਈ ਦੀ ਕਿਵੇਂ ਆ? ਤਾਜੀ ਨੇ ਕਿੰਨਾ ਕੁ ਦੁੱਧ ਪਿਆ ਨੇ?
ਤਾਜੀ ਨੇ ਬਾਈ ਇਹਨੇ ਦਿੱਤਾ ਸੋਲਾਂ ਸਤਾਰਾਂ ਕਿਲੋ, ਐਵੇਂ ਆਪਾਂ ਕਹੀ ਚੱਲੇ ਬਾਈ ਕਿਲੋ ਦਿੱਤਾ।
ਸੋਲਾਂ ਸਤਾਰਾਂ। ਠੀਕ ਆ ਗੱਲ,
ਹਾਂ ਸੋਲਾਂ ਸਤਾਰਾਂ ਕਿਲੋ ਦਾ ਦਿੱਤਾ।
ਠੀਕ ਆ ਗੱਲ। ਲੈ ਚੱਲ, ਲੈ ਚੱਲ।
ਹੂੰ
ਤਾਜੀ ਦਾ ਬਾਈ ਕਹਿੰਦਾ ਸੋਲਾਂ ਤੋਂ ਸਤਾਰਾਂ ਕੇਜੀ ਦਾ ਰਿਕਾਰਡ ਆ। ਅੱਜ ਇਹਦੇ ਕੋਲੇ ਹੈਗਾ ਮੰਨ ਲਓ ਗਿਆਰਾਂ
ਬਾਰਾਂ ਕਿਲੋ ਦਾ ਤਾਂ ਗਿਆਰਾਂ ਮੰਨ ਕੇ ਆਪਾਂ ਦੇਵਾਂਗੇ, ਉਹ ਪਸ਼ੂ ਓਪਰਾ ਕਰ ਜਾਂਦਾ। ਮੇਰੇ ਕੋਲ ਵੀ ਕਰ ਗਈ, ਮੈਂ ਤੇਰਾਂ ਚੋ ਕੇ ਲਿਆਇਆ ਸੀ।
ਹੈਗਾ, ਬਾਰਾਂ ਹੀ ਆ ਨਾ। ਠੀਕ ਆ, ਇੱਕ ਦੋ ਦਿਨਾਂ ਚ ਉਸੇ ਸਪੀਡ ਤੇ ਆਜੂ। ਗੱਬਣ ਕਰਾਤੀ ਇਹ?
ਇਹ ਗੱਬਣ ਬਾਈ ਉਹਨਾਂ ਨੇ ਕਰਾਤੀ ਖਬਨੀ ਤਾਂ ਦੁੱਧ ਤਾਂ ਹੀ ਨਹੀਂ ਉੱਥੇ ਆਈ ਹਾਲੇ।
ਠੀਕ ਆ ਗੱਲ,
ਆਈ ਨੂੰ ਪੰਜ ਦਿਨ ਹੋ ਗਏ, ਪੰਦਰਾਂ ਤਰੀਕ ਨੂੰ ਟੀਕਾ ਲਵਾਤਾ ਸੀ, ਡੋਕਾ ਜਿਹਾ ਭਰੀ ਜਾਂਦੀ ਹੈ
ਠੀਕ ਆ ਗੱਲ, ਠੀਕ ਆ ਗੱਲ। ਥੋੜੀ ਐ ਨੂੰ ਕਰਦੇ। ਗੱਬਣ ਬਾਈ ਕਹਿੰਦਾ ਕਰਾਈ ਵੀ ਆ। ਕਿੰਨੇ ਕੁ ਦਿਨ ਦੀ ਕਰਾਈ ਆ ਬਾਈ, ਆਈਡੀਆ ਕੋਈ?
ਬਾਈ। ਪੰਦਰਾਂ ਤਰੀਕ ਨੂੰ ਹੋਈ ਆ, ਹੋ ਗਏ ਸੋਲਾਂ ਕੁ ਦਿਨ ਹੋਏ ਨੇ।
ਸੋਲਾਂ ਦਿਨ ਦੀ ਗੱਬਣ ਹੈ। ਉਹ ਤੁਸੀਂ ਚਾਹੇ ਖਾਲੀ ਮੰਨ ਕੇ ਲੈ ਜਾਓ, ਤੁਹਾਡੀ ਕਿਸਮਤ ਆ, ਪਰ ਚੀਜ਼ ਚੰਗੀ ਆ ਵੀ ਅਗਲੇ ਸਾਲ ਚੰਗੇ ਪੈਸਿਆਂ ਦੀ ਵਿਕਣ ਵਾਲੀ ਮੱਝ ਆ ਨਾ।
ਹਾਂ ਜਿਹਨੇ ਪਾਲਣੀ ਆ ਵੀ ਚੀਜ਼ ਹੀ ਆ।
ਠੀਕ ਆ ਗੱਲ, ਚੀਜ਼ ਚੰਗੀ ਆ। ਤੇ ਪੈਸੇ ਕਿੰਨੇ ਲਵਾਂਗੇ ਅੱਜ ਇਹਦੇ?
ਹਾਂ ਬਾਈ ਮੁੱਲ ਇੱਕ ਪੱਚੀ ਆ ਇਹਦਾ ਹੁਣ,
ਕਿੰਨੇ ਹੀ ਦੇ ਦਾਂਗੇ ਜਮੀ ਜੱਸ ਨੂੰ?
ਇੱਕ ਵੀਹ ਦੀ ਛੱਡਾਂਗੇ।
ਇੱਕ ਵੀਹ ਦੀ ਆ।
ਹਾਂ
ਹੁਣ ਜਿਹੜਾ ਯਾਰ ਇਹ ਚ ਵੀ ਇਹ ਕਹੂਗਾ ਨਾ ਵੀ ਯਾਰ ਜ਼ਿਆਦੇ ਪੈਸੇ ਨੇ, ਹਨਾ, ਉਹ ਇਦੋਂ ਇਦੋਂ ਬਾਅਦ ਕਹਿੰਦੇ ਵੀ ਰੱਬ ਦਾ ਨਾਂ ਹੀ ਆ।
ਹਾਂ ਫਿਰ ਤਾਂ ਰੱਬ ਦਾ ਨਾਂ ਹੀ ਆ।
ਇਦੋਂ ਬਾਅਦ ਉਹ ਬੰਦੇ ਨੂੰ ਨਾ ਰੱਬੇ ਖੁਸ਼ ਕਰ ਸਕਦਾ, ਸਾਡੇ ਵੱਸ ਦਾ ਕੰਮ ਹੈ ਨਹੀਂਗਾ।
ਸਹੀ ਗੱਲ।
ਇੱਕ ਲੱਖ ਵੀਹ ਹਜ਼ਾਰ ਚ ਐਡਾ ਵਿਸ਼ਾਲ ਤੋਹਫਾ। ਤੇ ਹੁਣ ਮਾਰ ਦੋ ਨੰਬਰ ਵਾਲੀ ਤੇ ਕੈਮਰਾ ਲੱਭੀ, ਇਹ ਆ ਗਈ ਬੂਰੀ, ਥੱਲੇ ਦੀ ਹਰੇ ਵੀ ਸਾਫ਼ ਰਹੂਗੀ ਝੋਟੀ, ਹਨਾ।
ਥੱਲੇ ਦੀ ਪੂਰੀ ਸਾਫ।
ਤੇ ਇੱਥੋਂ ਮਾਰ ਦੇ ਲੱਭੀ ਕੈਮਰਾ। ਸੂਆ ਬਾਈ ਇਹਦਾ
ਸੂਆ ਇਹ ਬਾਈ ਦੂਜੇ ਸੂਈ ਹੋਈ ਆ, ਇਹ ਤਾਂ ਜਮਾਂ ਹੀ ਬੇਸਾਂਭ ਘਰੋਂ ਲਈ ਆ ਯਾਰ, ਮੈਂ ਕਹਿੰਦਾ ਤੇਲ ਹੀ ਲੱਗ ਗਿਆ ਹੋਊ ਇਹਦੇ ਬੋਤਲ।
ਦੂਜਾ। ਠੀਕ ਆ, ਡਿਜ਼ਾਈਨ ਚੰਗਾ ਹਨਾ, ਡਿਜ਼ਾਈਨ ਆ ਗਿਆ ਪੂਰਾ ਚੰਗਾ।
ਹਾਂ ਚੰਗੀ ਕੱਟੀ ਆ ਯਾਰ, ਮਾੜੀ ਨਹੀਂ ਹੈਗੀ। ਹਾਂ ਇਹਦਾ ਜੇ ਕਿਤੇ ਸਾਂਭ ਵਾਲੇ ਦੇ ਘਰੇ ਹੁੰਦੀ।
ਸੂਆ ਦੂਜਾ। ਬੱਚਾ ਕੀ ਆ ਗਿਆ ਜੀ ਨਾਲ?
ਬੱਚਾ ਇਹਦਾ ਮਗਰ ਕੱਟੀ ਆ ਗੁਰੀ, ਹੋਊਗੀ ਪੰਦਰਾਂ ਵੀਹ ਦਿਨ ਦੀ ਸੂਈ, ਪੰਦਰਾਂ ਦੀ।
ਉਹ ਪਰਲੇ ਪਾਸੇ ਵਾਲੀ ਪਰਲੀ ਕੱਟੀ ਦਿਖਾ ਦੀ ਲੱਭੀ ਜਾ ਕੇ ਇੱਕ ਵਾਰੀ।
ਹਾਂ ਉਹ ਆਹ ਦਿਖਾ ਦੀ ਆਹ ਕੱਟਾ ਉਹਦਾ ਪਲੂਣ ਦਾ।
ਪਰ ਠੀਕ ਆ ਗੱਲ। ਇਹ ਆ ਕੱਟੀ ਆ ਗਈ ਜੀ ਤੇ ਬਾਈ ਕੈਮਰਾ ਮਾਰੀ ਜਾਂਦਾ, ਲੈ ਤੋਰ ਦੇ ਖੋਲ ਕੇ। ਤੇ ਬਾਕੀ ਸੱਜਣੋ ਇੱਥੋਂ ਕਰ ਸਕਦੇ ਹੋ ਚੈੱਕ, ਗਰਦਨ ਪਤਲੀ ਤੇ ਫੁੱਲ ਲੰਮੀ ਆ ਗਈ।
ਤੈਲ ਤੋੜ ਫੁੱਲ ਨੇ ਐ ਆ ਵੀ ਖੁਸ਼ਕੀ ਨਹੀਂ ਮਾਰੇ ਪਏ ਨੇ ਤੈਲ ਤੋੜ ਵੀ ਬਾਈ ਕਰਦੇ ਨਮਾਈ ਨਹੀਂ ਹੋਣੀ। ਮੈਂ ਕਹਿੰਦਾ ਕਿਸੇ ਨੇ
ਸਹੀ ਗੱਲ ਆ ਯਾਰ, ਬਾਈ ਕਹਿੰਦਾ ਬੋਤਲ ਤੇਲ ਦੀ ਲੱਗ ਗਈ ਹਨਾ, ਘੱਟ ਸਾਂਭ ਚੋਂ ਆਈ ਆ, ਜੇ ਢਾਂਚਾ ਸੋਹਣਾ ਰੱਖਦੀ ਆ ਸਟਰਕਚਰ ਹਨਾ।
ਉਹ ਹਾਂ ਯਾਰ ਜਿੰਨਾ ਕੁ ਰੇਟ ਕਰਨਾ ਇੰਨੇ ਦੀ ਇਹਨੇ ਗੱਭਣ ਵਿਕ ਜਾਣਾ ਬਾਅਦ
ਕਿੰਨਾ ਦੁੱਧ ਆ ਬਾਈ ਇਹਦੇ ਕੋਲੇ?
ਬਾਈ। ਦੁੱਧ ਦੇ ਥੱਲੇ ਦਸ ਹੋਊ, ਨੌ ਮੰਨ ਕੇ ਹੀ ਦੇਵਾਂਗੇ, ਚੋਣ ਦਾ ਅੰਤੀ ਮੁੱਕੇ ਪਏ ਨੇ।
ਨੌ ਲੀਟਰ ਦੁੱਧ ਅੱਜ ਮਤਲਬ ਚਬਾ ਦਿਆਂਗੇ।
ਹੈ ਤਾਂ ਦਸ ਚ ਪਾ ਦਾਂਗੇ ਜੇ ਉਰੇ ਆਉਂਦਾ ਕੋਈ, ਜੇ ਆਨਲਾਈਨ ਵੀ ਲਈ ਜਾਂਦਾ ਤਾਂ ਅਗਲਾ ਨੌ ਮੰਨ ਕੇ ਲੈ ਜੇ।
ਓਕੇ ਠੀਕ ਆ ਗੱਲ। ਦਸ ਲੀਟਰ ਬਾਈ ਕਹਿੰਦਾ ਚਬਾ ਕੇ ਦੇਵਾਂਗੇ। ਨਾਲ ਮੁਰਾ ਦੀ ਆ ਗਈ ਕੱਟੀ, ਇਹਦੇ ਮੈਲੇ ਮੂਲੇ ਲੱਗ ਹਟੀ, ਮੈਲੇ ਬਾਈ ਕਹਿੰਦਾ ਲੱਗੀ ਵੀ ਆ, ਬੂਰੀ ਝੋਟੀ ਆ ਗਈ, ਮੰਨ ਲਓ ਸੂਆ ਦੂਜਾ, ਡਿਜ਼ਾਈਨ ਬਹੁਤ ਸੋਹਣਾ ਲੱਗਿਆ ਇੱਥੋਂ ਫੇਸ ਤੇ ਮਾਰ।
ਮੈਲੇ ਲੱਗੀ ਹੋਈ ਆ ਬਾਈ ਐਵੇਂ ਜਾਣ ਕੇ ਚੋਣ ਦੇ ਤਾਂ ਅੰਤੀ ਮੁੱਕੇ ਪਏ ਨੇ।
ਤੇ ਕਿੰਨੇ ਕਿੰਨੇ ਪੈਸੇ ਲੈ ਲਾਂਗੇ
ਇਹ ਯਾਰ ਮੁੱਲ ਇੱਕ ਦਸ ਕਰਾ ਲਾ, ਕੁਛ ਕਰਾ ਲਾ, ਇੱਕ ਪੰਜ ਦੀ ਹਾਂ ਨਾ ਦਵਾਂਗੇ।
ਬਾਈ? ਛੱਡ ਦੇ ਪੂਛ, ਇੱਕ ਪੰਜ ਦੀ ਜੈਸ ਨੋ ਆ।
ਹਾਂ
ਉਹੀ ਗੱਲ ਆ, ਮੈਂ ਰੇਟ ਕਿਸੇ ਗੱਲ ਤੋਂ ਕਿਹਾ ਸੀ ਵੀ ਆਹ ਸੱਜਣ ਦੇ ਬਾਹਲੇ ਜਾਇਜ਼ ਰੇਟ ਪਾਉਂਗੇ, ਮਾਰਕੀਟ ਨਾਲੋਂ ਬਾਹਲੇ ਨਜਾਇਜ਼ ਹੀ ਜਾਇਜ਼ ਰੇਟ ਨੇ ਬਾਈ ਦੇ। ਇਹ ਬਾਈ ਕਹਿੰਦਾ ਸਿਰਫ ਤੇ ਸਿਰਫ ਇੱਕ ਪੰਜ ਦੀ ਹੋ ਜੂ। ਤੇ ਹੁਣ ਮਾਰ ਲੱਭੀ ਇੱਥੇ ਕੈਮਰਾ, ਓਏ ਆਰਡਰ ਤੇ ਮਾਰੀ ਕੈਮਰਾ, ਇੱਥੋਂ ਇੱਥੋਂ ਮਾਰੀ ਕੈਮਰਾ, ਜਦੋਂ ਐ ਜਾਊਗੀ ਨਸਾਂ ਨੁਸਾਂ ਕਰਾ ਦੀ ਜਾਂ ਇੱਕ ਲੇਵੇ ਤੇ ਆਹ ਗਾਂ ਵਾਲੇ ਬੰਨੇ ਚੈੱਕ ਕਰਾ ਦੇ, ਜਾਨ ਜੂਨ ਬਾਲੀ ਆ ਨਾ, ਆ ਜਾਨ ਬਾਲੀ।
ਇਹ ਕੱਟੀ ਆਈ ਆ ਬਾਈ ਰਾਜਸਥਾਨ ਦੀ ਆ, ਗੁੰਦੀ ਪਈ ਆ। ਹਾਂ ਬਾਹਲੀ ਚੰਗੀ ਆ ਬਾਈ, ਕੱਟਾ ਵੀ ਉਨੀ ਜਾਨ ਚ ਹੀ ਆ ਬਾਈ, ਉਹ ਮਹੀਨੇ ਦਾ ਵੀ ਦਿਖਾ ਦੇ।
ਠੀਕ ਹੈ, ਮਹੀਨੇ ਦੇ ਲਗਭਗ ਹੈ। ਆ ਕਰੀ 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 ਵੱਡੀ ਮੱਝ ਐ ਨੂੰ ਬਾਈ, ਬੱਚੇ ਤੇ ਮਾਰ ਦੂਗਾ ਕੈਮਰਾ।
ਹਾਂ ਹੈਗੀ।
ਇਹ ਕਰਦੇ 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 ਇਹ ਆ ਆ ਬੱਚਾ ਆ ਗਿਆ।
ਹਾਂ ਆ ਕੱਟਾ ਬਾਈ।
ਰਾਜਸਥਾਨ ਵਾਲੀਆਂ ਦੇ ਬੱਚੇ ਬਹੁਤ ਵੱਡੇ ਹੁੰਦੇ ਆ ਨਾ।
ਹਾਂ ਬੱਚੇ
ਤੇ ਹੁਣ ਮਾਰ ਲੈ ਵੀ ਝੋਟੀ ਦੇ ਕੈਮਰਾ, ਨਸਾਂ ਚੈੱਕ ਕਰਾ ਦੇ। ਇਹ ਗਾਂ ਵਾਲੇ ਬੰਨੇ ਜਦੋਂ ਇੱਧਰ ਜਾਊਗੀ ਨਾ ਤਾਂ ਪਛਾਣ ਵਾਲੇ ਬੰਨੇ ਤੋਂ ਚੈੱਕ ਕਰਾ ਦੇ। ਇਹ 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 ਇੱਥੋਂ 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 ਮਾਰ ਕੈਮਰਾ, ਇੱਥੋਂ ਕਰਾ ਤਸੱਲੀ ਇਹਦੀ।
ਹਾਂ ਉਹ ਲੇਵਾ ਦਾ ਰੱਖਦੀ ਆ ਫਿਕਸ ਜਿਹਾ, ਪਰ ਦੀ ਗੁੰਦੀ ਪਈ ਆ।
ਸੂਆ ਇਹਦਾ
ਸੂਆ ਬਾਈ ਪਲੂਣ ਸੂਈ ਹੋਈ ਆ ਇਹ।
ਪਹਿਲਣ, ਦੰਦੋਂ ਚ ਕਰੀਏ ਚੈੱਕ, ਚਾਰ ਦੰਦ।
ਹਾਂ ਚੌਗੀ ਆ ਇਹ। ਹਾਂ ਦੁੱਧ ਗਿਆਰਾਂ ਹੋਊ, ਦਸ ਮੰਨ ਕੇ ਦੇਵਾਂਗੇ ਬਾਈ।
ਦੁੱਧ ਹਾਜ਼ਰ ਕਿੰਨਾ? ਗਿਆਰਾਂ ਹਾਜ਼ਰ। ਭਰਾ ਕਹਿੰਦਾ ਦਸ ਮੰਨ ਕੇ ਲੈ ਜਾਓ, ਲੇਵਾ ਐਨ ਰੱਖੂਗੀ ਫਿਕਸ ਜਾ, ਤੇ ਉੱਤੋਂ ਬਾਡੀ ਵਾਲੀ ਕਮਾਲ ਦੀ ਰੱਖਦੇ ਆ, ਤੋਰ ਖੋਲ ਕੇ ਇਹਨੂੰ। ਤੇ ਇਹਦਾ ਨੰਬਰ ਆ ਗਿਆ ਤੀਜਾ। ਇਹ ਆ ਗਈ ਰਾਜਸਥਾਨ ਦੀ ਕੱਟੀ ਆ ਗਈ ਹੈ ਨਾ।
ਹਾਂ ਹਾਂ ਉਧਰ ਲਈ ਸ਼ੀਲ ਬਹੁਤ ਆ ਯਾਰ, ਜਿੱਥੇ ਖੜ ਗਈ ਖੜ ਗਈ।
ਇਹ ਬਾਈ ਕਹਿੰਦਾ ਰਾਜਸਥਾਨ ਦੀ ਆ, ਰਾਜਸਥਾਨ ਦਾ ਪਸ਼ੂ ਠੰਡਾ ਪਾਉਂਗੇ ਯਾਰ, ਜਮੀ ਜਾਨ ਬਹੁਤ ਆ ਹਨਾ।
ਹਾਂ ਬਾਹਲੀ ਜਾਨਾ ਪਾਲੀ ਦਾ ਬਹੁਤ।
ਤੇ ਹਵਾਨਾ ਟਾਈਟ ਰੱਖਦੀ ਆ, ਰੱਖਦੀ ਆ ਜੋਸ਼ ਵਾਲਾ, ਜਾਨ ਚੰਗੀ
ਹਾਂ ਗੁੰਦਿਆ ਪਿਆ ਯਾਰ, ਨਾੜਾਂ ਤਾਂ ਐ ਸਮਝ ਲਾ ਵੀ ਗੁੰਦੀਆਂ ਪਈਆਂ ਨੇ।
ਖਾ ਕੇ ਆਈ ਆ ਰਾਜਸਥਾਨ ਚੋਂ, ਮੋਠ ਛੋਲੇ ਚੰਗੇ ਹਨਾ।
ਸਹੀ ਗੱਲ ਆ।
ਕਿੰਨੇ ਕੁ ਦਿਨ ਦਾ ਸੂਆ ਇਹਦਾ?
ਸੂਆ ਹੈਗੀ ਆ ਬਾਈ ਮਹੀਨੇ ਦੀ।
ਕਿੰਨਾ ਦੁੱਧ ਅੱਜ?
ਇਹ ਥੱਲੇ ਦੁੱਧ ਗਿਆਰਾਂ ਕਿਲੋ ਆ ਬਾਈ, ਦਸ ਮੰਨ ਕੇ ਹੀ ਦੇਵਾਂਗੇ ਇਹ ਵੀ ਆਪਾਂ।
ਗਿਆਰਾਂ ਇਹਦੇ ਕੋਲੇ ਆ।
ਹਾਂ ਗਿਆਰਾਂ ਕਿਲੋ ਆ।
ਠੀਕ ਆ ਗੱਲ। ਚੀਜ਼ਾਂ ਚੰਗੀਆਂ ਤੇਰੀਆਂ ਯਾਰ, ਚੀਜ਼ਾਂ ਚੰਗੀਆਂ, ਇਹੋ ਜਿਹੀ ਗੱਲ ਨਹੀਂ, ਚੀਜ਼ਾਂ ਚੰਗੀਆਂ।
ਹਾਂ ਸਾਰੀਆਂ ਹੀ ਚੰਗੀਆਂ ਬਾਈ।
ਤੇ ਰੇਟ ਕੀ ਰਹੂਗਾ ਇਹਦਾ ਬਾਈ?
ਰੇਟ ਬਾਈ ਇਹਦਾ ਵੀ ਜਾਇਜ਼ ਹੀ ਮੁੱਲ ਪੰਦਰਾਂ ਕਰਾ ਲਾ, ਦਸ ਦੀ ਕੱਟੀ ਦੇਵਾਂਗੇ ਇਹ, ਦਸ ਦੀ।
ਇੱਕ ਲੱਖ ਤੇ ਦਸ ਦੀ ਬਾਈ ਕਹਿੰਦਾ ਇਹ ਦੇ ਦਾਂਗੇ। ਰੇਟ ਉਹੀ ਗੱਲ ਆ ਵੀ ਜਿਵੇਂ ਜਾਇਜ਼ ਹੀ ਰੇਟ ਰਹਿਣ ਵਾਲੇ ਨੇ, ਉਹ ਚੀਜ਼ ਨਹੀਂ ਹੈਗੀ। ਲੇਵਾ ਟਾਇਟ ਆ, ਨਸਾਂ ਵਾਲੀ ਝੋਟੀ ਆ ਗਈ। ਇਹ ਆ ਗਈ ਰਾਜਸਥਾਨ ਦੀ, ਨਾਲ ਮੇਲ ਕਾਫ, ਦੰਦੋ ਚੌਗੀ ਬਾਈ ਹਨਾ।
ਲੱਖ ਤੋਂ ਅੰਦਰ ਤਾਂ ਇਹਨਾਂ ਨੇ ਗੱਭਣਾ ਨੇ ਵਿਕ ਜਾਣਾ ਬਸ ਸਿੰਗਾਂ ਦੇ ਹਿਸਾਬ ਨਾਲ ਹੈ।
ਦੰਦੋ ਚਾਰ ਦੰਦ ਦੱਸਿਆ ਬਾਈ ਇਹ, ਦੰਦੋ ਚੌਗੀ, ਦੰਦੋ ਚੌਗੀ ਆ ਗਈ।
ਹਾਂ ਦੰਦੋ ਚੌਗੀ ਆ ਬਾਈ।
ਲੱਭੇ ਇੱਥੋਂ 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 ਮਾਰ, ਇੱਥੋਂ ਮਾਰਦੀ ਕੈਮਰਾ।
ਹਾਂ
ਦੰਦੋ ਚਾਰ ਦੰਦ ਰਹੂਗੀ, ਗਿਆਰਾਂ ਲੀਟਰ ਦੁੱਧ ਅੱਜ।
ਹਾਂ ਇੱਕ ਦਸ ਦੀ ਦੇਵਾਂਗੇ ਵੀਰੇ।
ਕਿੰਨੇ ਹੀ ਦੇਵਾਂਗੇ? ਇੱਕ ਇੱਕ ਦਸ ਦੀ। ਹੁਣ ਮਤਲਬ ਵੀ ਤਿੰਨਾਂ ਤੇ ਮਾਰ ਕੈਮਰਾ, ਜੇ ਕੋਈ ਤਿੰਨ ਹੀ ਲੈਂਦਾ ਸੱਜਣ ਯਾਰ।
ਹਾਂ
ਤਿੰਨਾਂ ਚੋਂ ਕਰਦਾ ਮਾਫੀ ਕੋਈ?
ਪੂਰਾ ਵਧੀਆ ਕਰ ਦਾਂਗੇ।
ਪਹੁੰਚ ਕਰ ਦਾਂਗੇ ਉਰੋਂ ਅੰਮ੍ਰਿਤਸਰ ਤਿੰਨਾਂ ਦੀ, ਜੇ ਕੋਈ ਤਿੰਨੇ ਲੈਂਦਾ।
ਹਾਂ, ਤਿੰਨਾਂ ਦੀ ਕਰ ਦਾਂਗੇ, ਤਿੰਨਾਂ ਦੀ ਕਰ ਦਾਂਗੇ।
ਆ ਤਿੰਨੇ ਖੜੀਆਂ ਵੀ ਐ ਨੇ ਜੱਚੀਆਂ ਆ।
ਹਾਂ, ਤਿੰਨ ਤਿੰਨਾਂ ਦੀ ਕਰ ਦਾਂਗੇ।
ਜੇ ਕੋਈ ਤਿੰਨ ਲੈਂਦਾ ਤਿੰਨਾਂ ਦੀ ਹੋਊਗੀ, ਉਹ ਹਿਸਾਬ ਵਾਲਾ ਸੱਜਣ ਫੋਨ ਲਾ ਲਿਓ, ਕੱਲੀ ਦੀ ਪਹੁੰਚ ਨਹੀਂ ਹੋਣੀ ਕਿਸੇ ਦੀ।
ਹਾਂ ਹਾਂ, ਕੱਲੀ ਦੀ ਨਹੀਂ ਹੋਣੀ ਵੀ।
ਆਈ ਤਿੰਨਾਂ ਦੀ ਪਹੁੰਚ ਬਾਈ ਕਹਿੰਦਾ ਕਰ ਦਾਂਗੇ। ਇੱਕ ਨੰਬਰ ਵਾਲੀ ਇੱਕ ਵੀਹ ਦੀ, ਇੱਕ ਪੰਜ ਦੀ, ਇੱਕ ਦਸ ਦੀ।
ਹਾਂ ਹਾਂ,
ਠੀਕ ਹੈ ਗੱਲ। ਤੇ ਹੁਣ ਮਾਰ ਅਗਲੇ ਨੰਬਰ ਵਾਲੀ ਬੈਠ ਤੇ ਕੈਮਰਾ। ਹਾਈਟ ਮੀਡੀਅਮ ਆ। ਸੂਆ ਬਾਈ
ਇਹ ਸੂਆ ਬਾਈ ਪਲੂਣੀ ਸੂਈ ਹੋਈ ਆ।
ਪਹਿਲਣ, ਕਿੰਨੇ ਦਿਨ ਦੀ ਸੂਈ ਹੋ ਗਈ?
ਹਾਂ, ਸੂਈ ਹੋ ਗਈ ਇਹ ਪੰਜ ਛੇ ਦਿਨ ਦੀ ਬਾਈ।
ਕਿੰਨੀ ਬੋਲੀ ਅੱਜ?
ਬੋਲੀ ਹੋਊ ਪੰਦਰਾਂ ਕਿਲੋ ਯਾਰ, ਚੌਦਾਂ ਮੰਨ ਕੇ ਦੇ ਦਾਂਗੇ। ਪੰਜ, ਹਾਂ ਪੰਦਰਾਂ ਖੁੱਲੀ ਆ।
ਪੰਦਰਾਂ ਹੈਗੀ।
ਚੋਣ ਚੋਣ ਬਹੁਤ ਚੰਗਾ ਲੱਗਿਆ ਬਾਈ।
ਹਾਂ, ਹੌਲੀ ਜੀ ਆ, ਨਾਲੇ ਬੜਾ ਥੋਂ ਨਹੀਂ ਰੋਕਦੀ ਹੈ ਨਾ।
ਹਾਂ ਹਾਂ, ਵਾਲਾ ਥਾਂ ਨਹੀਂ ਰੋਕਦੀ।
ਹਾਂ, ਖੋਲਿਆ ਚੋਬਰਾ ਲਿਆ ਚੱਲ। ਤੇ ਸੂਆ ਇਹਦਾ ਪਹਿਲਾ ਬਈ, ਦੰਦੋਂ ਕਿਵੇਂ ਆਈ?
ਦੰਦੋ ਸਿੱਗੀ ਆ ਬਾਈ।
ਛੇ ਦੰਦ ਹੈ।
ਹਾਂ
ਐ ਨਾ ਛਾਂਟਵੇਂ ਸਰੀਰ ਚ ਨਾ, ਪੂਰੇ ਛਾਂਟਵੇਂ ਸਰੀਰ ਚ ਲੇਵਾ ਬੜਾ ਸੋਹਣਾ ਰੱਖਦੀ ਹੈ ਨਾ, ਠੋਸ ਲੇਵਾ ਰੱਖਦੀ ਹੈ ਜਮਾ, ਫਾਸਮੇ ਲੇਵੇ ਚ।
ਹਾਂ, ਪੂਰੀ ਟੌਪ ਦੀ ਵਸੀ ਆ ਪਲੂਣ। ਹਾਂ, ਸਹੀ ਗੱਲ।
ਕਿੰਨੇ ਦਿਨ ਦੀ ਸੂਈ ਦੱਸਿਆ ਬਾਈ ਇਹ?
ਸੂਈ ਹੋ ਗਈ ਪੰਜ ਛੇ ਦਿਨ ਦੀ ਗੁਰੀ।
ਤੇ ਕਿੰਨਾ ਬੜਾ? ਚੌਦਾਂ ਕਿਲੋ
ਹਾਂ, ਚੌਦਾਂ ਮੰਨ ਕੇ ਦੇ ਦਾਂਗੇ, ਪੰਦਰਾਂ ਕਿਲੋ ਹੀ ਹੋਊ ਬੋਲਾ ਤਾਂ।
ਹੈਗਾ ਬਾਈ ਕਹਿੰਦਾ ਪੰਦਰਾਂ ਜਾਂ ਚੌਦਾਂ ਮੰਨ ਕੇ ਲੈ ਲਿਓ ਸੱਜਣ।
ਹਾਂ, ਡੰਗ ਤੇ ਹੀ ਬਣੀ ਹੋਈ ਆ ਇਹ, ਜਾਣ ਕੇ ਆਪਾਂ ਝੂਠ ਨਹੀਂ ਬੋਲਦੇ, ਟਾਈਮ ਨਾਲ ਜ਼ਰੂਰ ਚੋਈਆਂ ਹੋਈਆਂ ਨੇ ਵੀਡੀਓ ਕਰਕੇ। ਇਹ ਡੰਗ ਤੇ ਹੀ ਬਣੀ ਹੋਈ ਆ।
ਠੀਕ ਹੈ ਗੱਲ, ਠੀਕ ਹੈ ਗੱਲ। ਤੁਸੀਂ ਇਹ ਮੰਨ ਲਓ ਵੀ ਟਾਈਮ ਤੋਂ ਟਾਈਮ ਚਬਾ ਕੇ ਦੇਣਾ ਸਾਰੇ ਪਸ਼ੂ, ਜਿਹੜਾ ਮਰਜ਼ੀ ਲੈ ਲੇ ਭਰਾ ਕੋਈ ਵੀ, ਆ ਜਿਹੜਾ ਮਰਜ਼ੀ ਪਸ਼ੂ ਤੁਹਾਨੂੰ ਬਾਈ ਕਹਿੰਦਾ ਲੈ ਲਓ।
ਹਾਂ ਹਾਂ, ਕੋਈ ਮਰਜ਼ੀ ਚੋ ਲਵੇ ਯਾਰ, ਉਹ 'ਚ ਕੋਈ ਚੱਕਰ ਨਹੀਂ।
ਠੰਡੀ ਆ ਸੁਭਾਅ ਦੀ, ਗਰਮ ਗੁਰਮ ਤਾਂ ਨਹੀਂ?
ਹਾਂ, ਠੰਡੀ ਪੂਰੀ ਆ ਬਾਈ, ਚਾਹੇ ਨਿਆਣਾ ਵੀ ਨਾ ਪਾਈ ਬੱਚਾ ਲਾ ਕੇ, ਉਹਦਾ ਸੀਲ ਆ, ਕੋਈ ਚੱਕਰ ਵਾਲੀ ਗੱਲ ਨਹੀਂ, ਉਹ ਨਹੀਂ ਕੋਈ ਚੱਕਰ।
ਓਕੇ ਠੀਕ ਆ, ਬਿਨਾਂ ਨਿਆਣੇ ਤੋਂ। ਕਰੀ ਕਰੀ ਇੱਧਰਲੇ ਬੰਨੇ ਮਾੜੀ ਜੀ ਬਾਈ, ਇਹ ਇੱਥੋਂ ਇੱਥੋਂ ਲੇਵੇ ਤੇ ਮਾਰਦੀ ਲੱਭੀ ਕੈਮਰਾ, ਉਹ ਠੋਸ ਬਹਾਨੇ ਚ ਆ ਗਈ ਜਮਾ। ਹੋ ਜਾ ਭਲਵਾਨਾ ਸਾਈਡ ਤੇ ਮਾੜਾ ਜਾ, ਹੋ ਜਾ ਹੋ ਜਾ ਹੋ ਜਾ, ਇੱਥੋਂ ਮਾਰ ਲੱਭੀ ਕੈਮਰਾ। ਕਿੰਨਾ ਦੁੱਧ ਚਵਾ ਦੂ ਪੀਕ ਲੈਵਲ ਤੇ?
ਬਾਈ ਅਠਾਰਾਂ ਕਿਲੋ ਤਾਂ ਦੇਣਾ ਚਾਹੀਦਾ, ਬਾਹਲਾ ਨਾ ਲਾ
ਠੀਕ ਆ ਗੱਲ। ਪੈਸੇ ਕਿੰਨੇ ਲਵਾਂਗੇ?
ਬਾਈ, ਇਹਦਾ ਸੱਠ ਚੋਂ ਮਾਣ ਤਾਣ ਕਰ ਦਾਂਗੇ।
ਕਰ ਦਿਆਂਗੇ, ਕਰਦਾ ਏ ਮਨ ਖੁਸ਼।
ਹਾਂ ਵਧੀਆ, ਹਾਂ ਮਨ ਖੁਸ਼ ਕਰ ਦਾਂਗੇ।
ਤੇ ਹੁਣ ਅਗਲੇ ਨੰਬਰ ਵਾਲੀ ਲਿਆ। ਤੇ ਆ ਆ ਗਈ ਮੰਨ ਲਓ ਟਾਟਾ ਨੈਨੋ, ਤੁਹਾਡੇ ਵਾਸਤੇ ਟਾਟਾ ਨੈਨੋ ਲੈ ਕੇ ਆਂਦਾ। ਛੋਟੇ ਜਿਹੇ ਕੱਦ 'ਚ ਹੈ, ਬਾਹਲੀ ਵੱਡੀ ਨਹੀਂ ਹੈਗੀ, ਜਰਸੀ ਜਿੱਡਾ ਕੁ ਕੱਦ ਹੋਊਗਾ ਨਾ।
ਹਾਂ, ਹਿਮਾਚਲ ਵਾਲੀ ਜਰਸੀ ਜਿੱਡੀ ਆ, ਪਰ ਦੀ ਕੰਮ ਵੱਡੀਆਂ ਵਾਲੇ ਕਰਦੀ ਆ।
ਹਿਮਾਚਲ ਜਿੰਨੀ ਉੱਤੇ ਆ ਉਨੀ ਥੱਲੇ ਆ ਬਾਈ ਕਹਿੰਦਾ ਇਹ। ਐ ਐ ਇਹਨੂੰ ਚਲਾਈ ਮੰਜੇ ਕਿ ਨਹੀਂ ਲੈ ਚੱਲ।
ਹਾਂ,
ਉਹ ਠੰਡੀ ਦਾ ਬਹੁਤ ਆ ਨਾ,
ਬਾਹਲੀ ਸਾਊ ਸੀਲ ਆ ਬਾਈ, ਚੋਣ ਹੀ ਨਹੀਂ ਲੱਗਦਾ ਇਹ ਜਿਹਾ ਬੈੜੀ ਨੂੰ।
ਪੁੱਛ ਕੀ ਧਰਦੀ ਆ ਪੈਰ ਤਾਂ ਵੀ ਧਰ ਲਈਏ ਗਾਂ ਨੂੰ।
ਹਾਂ,
ਕਿੰਨੇ ਦਿਨ ਦਾ ਸੂਆ
ਸੂਈ ਹੋਊ ਪੱਚੀ ਵੀਹ ਪੱਚੀ ਦਿਨ ਦੀ, ਉਹ ਬੱਸੀ ਆ ਮੂਰੇ ਆ।
ਹੈ?
ਇੱਥੇ ਹੀ ਬਾਲਟੀ ਧਰ ਲਾ ਥੱਲੇ ਇਹਦੇ, ਆਏ ਨਹੀਂ ਹੈਗਾ।
ਠੀਕ ਆ ਗੱਲ, ਕਮਾਲ ਆ, ਇੱਥੋਂ ਕਮਾਲ ਆ ਗਾਂ ਤੋਂ। ਵੀਹ ਪੱਚੀ ਦਿਨ ਦੀ ਸੂਈ, ਬੱਚਾ ਕੀ ਆ ਨਾਲ?
ਹਾਂ, ਵੀਹ ਪੱਚੀ ਦਿਨ ਦੀ ਬੱਸੀ ਆ ਮਗਰ ਬਾਈ।
ਨਾਲ ਬੱਚੀ।
ਹਾਂ, ਦੁੱਧ ਬਾਈ ਉਹ ਚੌਦਾਂ ਕਿਲੋ ਕੋ ਤੇਰਾਂ ਮੰਨ ਕੇ ਆ ਜਾਵੇ।
ਦੁੱਧ ਕਿੰਨਾ ਇਹਦੇ ਕੋਲੇ? ਚੌਦਾਂ ਹੈਗਾ।
ਹਾਂ ਹਾਂ, ਪੂਰਾ ਮੈਂ ਹੈਗਾ ਨਾ, ਬਾਲਟੀ ਤਾਂ ਵੱਡੀ ਕਰਦੀ ਆ ਉਹ ਤੇਰੀ ਯਾਰ।
ਕਿਤੇ ਕੋਈ ਮੇਰੇ ਨਾਲ ਲਾਲੇ ਸੰਗਲਾ।
ਬਾਰਾਂ ਦੀ ਤਾਂ ਗਾਰੰਟੀ ਦੇ ਕੇ ਤੋਰਾਂਗੇ ਆਪਾਂ। ਹੋਰ ਇੱਥੇ ਵੀ ਤੇਰਾਂ ਹੀ ਚਵਾ ਦਾਂਗੇ, ਚੌਦਾਂ ਹੀ।
ਆ ਇੱਥੇ ਕਿੰਨਾ ਚਵਾਏਗਾ? ਤੇਰਾਂ ਚਵਾ ਦੇਗਾ?
ਹਾਂ, ਤੇਰਾਂ ਚਵਾ ਦਾਂਗੇ ਖੁੱਲਾ ਹੀ।
ਮੇਰੇ ਸੰਗਲ ਨਾਲ ਲਵਾ ਦੀ ਕਿਸੇ ਤੋਂ ਹੈਂ।
ਹਾਂ, ਨਾ ਨਾ ਭਰਾਵਾ, ਦੁੱਧ ਨੂੰ ਬਾਲੀ ਚੰਗੀ ਆ ਬਸੀ ਬਾਈ।
ਘੁਮਾ ਯਾਰ ਇੱਥੇ ਘੁਮਾ ਕੇ ਰੋਕ ਇਹਨੂੰ, ਘੁਮਾ ਘੁਮਾ ਇਹਨੂੰ ਲੈ ਜਾ। ਸ਼ਾਮ ਚੋਂ ਘੱਟ ਚਵਾਈ ਹੈ ਨਾ।
ਦੁੱਧ ਨੂੰ ਤਾਂ ਯਕੀਨ ਮੰਨੀ ਮੇਰਾ ਮੱਝਾਂ 'ਚ ਪੈਂਦਾ ਸੀ, ਆਓ ਬੈਠੀ ਤਾਜਾ ਹੀ ਆਪਣੇ ਕੋਲੇ, ਪੂਰੀ ਠੰਡੀ ਆ, ਐਵੇਂ ਹੀ ਸੱਟ ਕੇ ਚੋਲੀ ਯਾਰ ਚਾਹੇ।
ਠੰਡੀ ਆ, ਗਰਮ ਗੁਰ ਗਰਮ ਗੁਰਮ ਵਾਲਾ ਸੀ ਹੈ ਜਮੀ ਜਮੀ। ਠੀਕ ਆ ਗੱਲ। ਸੁਭਾਅ ਦੀ ਬਾਈ ਲੱਭੇ ਉਹ ਚੀਜ਼ ਨਹੀਂ ਓਏ, ਡਰ ਡਰ ਵਾਲਾ ਡਰ ਵਾਲਾ ਸਿਸਟਮ ਨਹੀਂ ਮੈਨੂੰ ਲੱਤ ਲੱਤ
ਹਾਂ ਸਾਊ ਬਾਲੀ ਆ ਬਾਈ।
ਨਿਆਣਾ ਪਾਈ ਨਾ ਪਾਈ।
ਹਾਂ, ਲੱਤ ਛਾੜ ਵਾਲਾ ਕੰਮ ਨਹੀਂ, ਲੱਤ ਛਾੜ ਵਾਲਾ ਕੰਮ ਨਹੀਂ, ਠੰਡੀ ਆ।
ਨਿਆਣਾ ਪਾਉਂਦਾ ਨਹੀਂ ਮੈਂ, ਚਾਹੇ ਪਾ ਲਿਓ ਚਾਹੇ ਨਾ ਪਾ ਲਿਓ, ਮੈਂ ਪਾਉਂਦਾ ਨਹੀਂ ਯਾਰ।
ਇੱਕ ਗੱਲ ਆ, ਇਹ ਨਾ ਥਾਂ ਥੋੜਾ ਰੋਕੂਗੀ, ਕਿਸੇ ਸੱਜਣ ਨੇ ਸ਼ਹਿਰ 'ਚ ਵੀ ਰੱਖਣੀ ਆ ਨਾ, ਬਾਥਰੂਮ ਜਿੰਨੇ ਥਾਂ 'ਚ ਹੀ ਖੜ ਜੂਗੀ।
ਬਾਈ ਮੇਰੀਆਂ ਮੱਝਾਂ ਜਿਹਦਾ ਦੁੱਧ ਪੈਂਦਾ, ਮੇਰੀ ਫੈਟ ਤਾਂ ਅੱਠ ਪੰਜ ਹੀ ਆਈ ਜਾਂਦੀ ਆ।
ਹਾਂਜੀ,
ਚਲੋ ਮੈਂ ਦਾਣਾ ਬੜੇਵੇਂ ਦੀ ਖਲ ਪਾਈ ਜਾਂਦੇ ਆ ਨਾਲ।
ਠੀਕ ਹੈ। ਇਹਦੀ ਫੈਟ ਵੀ ਚੰਗੀ ਤੇ ਥਣ ਬੜਾ ਚੰਗਾ ਲੱਗਿਆ ਸੂੰਬੇ ਵਾਲਾ ਨਾ।
ਹਾਂ, ਇਹਦੀ ਫੈਟ ਵੀ ਥਣ ਤਾਂ ਬਾਈ ਬਸ ਐ ਸਮਝ ਲਾ ਬਈ ਲੱਖ ਰੁਪਏ ਵਾਲੀ ਵੈੜੀ ਨਹੀਂ ਲੱਗਦਾ ਛੇਤੀ।
ਇੱਥੇ ਹੀ ਰੋਕ ਲਈ, ਰੋਕ ਲਾ ਰੋਕ ਲਾ ਰੋਕ ਲਾ। ਤੇ ਇਹਦੇ ਬੱਚੇ ਤੇ ਮਾਰਨੀ ਲੱਭੀ ਕੈਮਰਾ ਇੱਕ ਮਿੰਟ, ਇਹਦਾ ਬੱਚਾ ਕਰਾ ਦੀ ਚੈੱਕ। ਕਈ ਵਾਰੀ ਭਰਾ ਕਹਿੰਦਾ ਬੱਚਾ ਨਹੀਂ ਦਿਖਾਇਆ। ਇਹ ਆ ਬੱਚਾ ਆ ਗਿਆ, ਬੱਚਾ ਵੀ ਇਹਦੇ ਜਿੱਡਾ ਕੀ ਆ,
ਆਹ ਬੱਸੀ ਆ।
ਬਾਹ ਬੱਚੀ ਐ ਇਹਦੀ।
ਬੱਚੀ ਆ, ਨਿੱਕੀ ਜੀ ਆ ਓਏ, ਜਵਾਕ ਖੇਡੀ ਆਇਆ ਕਰਨਗੇ ਇਹਦੇ ਨਾਲ ਤਾਂ। ਆ ਲੈ ਚੱਲ ਬਈ ਅੰਦਰਲੇ ਬੰਨੇ। ਇਹਦੇ ਕੋਲੇ ਬਾਈ ਕਹਿੰਦਾ ਚੌਦਾਂ ਲੀਟਰ ਆ, ਤੇਰਾਂ ਬਣਿਆ ਕੇ ਦੇ ਦਾਂਗੇ, ਬਾਰਾਂ ਦੀ ਆਨਲਾਈਨ ਗਾਰੰਟੀ ਤੇ ਭੇਜ ਦਾਂਗੇ। ਫੈਟ ਵੀ ਚੰਗੀ ਪਾਉਂਗੇ ਤੇ ਚਵਾਈ ਬਾਈ ਕਹਿੰਦਾ ਦੀ ਇਦਾਂ ਦੀ ਪਾਉਂਗੇ ਜਿੱਦਾਂ ਹੀ ਦੋ ਲੱਖ ਵਾਲੀ ਮੱਝ ਨੂੰ ਲੱਗੀ ਹੁੰਦੀ ਆ।
ਹਾਂ, ਚਬਾਈ ਤਾਂ ਬਾਹਲੀ ਸਿਰੇ ਦੀ ਆ ਬਾਈ।
ਇਹਦੇ ਚ ਅੰਦਰ ਪੈਸੇ ਕਿੰਨੇ ਬਾਈ?
ਇਹਦਾ ਬਾਈ ਚਾਲੀ ਚੋਂ ਮਾਣ ਤਾਣ ਕਰ ਦਾਂਗੇ।
ਚੌਦਾਂ ਲੀਟਰ ਵਾਲੀ ਦਾ ਹੈ ਦੇ ਦਾਂਗੇ, ਮਗਰੋਂ ਇਹ ਨਾ ਕਹਿੰਦੀ ਵੀ ਵਿਕ ਗਈ।
ਹਾਂ ਹਾਂ ਹਾਂ, ਦੇ ਦਾਂਗੇ। ਨਾ ਨਾ।
ਠੀਕ ਹੈ ਗੱਲ। ਨੰਬਰ ਬੋਲ ਤੇਰਾ।
ਨੰਬਰ ਚੁਰਾਸੀ ਤਿੰਨ ਸੱਤਰ ਤਰੇਹਠ ਜ਼ੀਰੋ ਇਕਾਨਵੇਂ।
ਹਾਂਜੀ, ਤਰੇਹਠ ਜ਼ੀਰੋ ਇਕਾਨਵੇਂ। ਲੈ ਪਸ਼ੂ ਮਤਲਬ ਪੰਜ ਦਿਖਾਏ ਨੇ, ਸਾਫ ਸੁਥਰੇ ਪਸ਼ੂ ਦਿਖਾਤੇ ਬਿਲਕੁਲ ਮੰਦੇ ਰੇਟਾਂ 'ਚ। ਜਿਹੜਾ ਵੀ ਪਸ਼ੂ ਪਸੰਦ ਆਉਂਦਾ ਨੇੜੇ ਆ ਕੇ ਤਸੱਲੀ ਕਰਕੇ ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।